ਹੋ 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 ਹੋ। ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ। ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ। ਉਹਦਾ ਵਸਦਾ ਆਨੰਦਪੁਰ ਢਾ ਦਿਆਂ,
ਉਹਦੀ ਇੱਟ ਨਾਲ ਇੱਟ ਖੜਕਾ ਦਿਆਂ।
ਉਹਦਾ ਵਸਦਾ ਆਨੰਦਪੁਰ ਢਾ ਦਿਆਂ।
ਉਹਦੀ ਇੱਟ ਨਾਲ ਇੱਟ ਖੜਕਾ ਦਿਆਂ।
ਵਿੱਚ ਜੰਗ ਦੇ ਜਜੌਰ ਮੈਂ ਵਿਖਾ ਦਿਆਂ,
ਹੋ ਵਿੱਚ ਜੰਗ ਦੇ ਜਾਂ ਜ਼ੋਰ ਮੈਂ ਵਿਖਾ ਦਿਆਂ।
ਨਿਤ ਨਿਤ ਵਾਲੀ ਕਲੇ ਮੈਂ ਮੁਕਾਵਾਂ, ਦੇਵੇ ਸਰਕਾਰ ਆਗਿਆ। ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ।
ਮੇਰੇ ਜਿਹਾ ਕਿਹੜਾ ਹੋ ਹੋ ਮੇਰੇ ਜਿਹਾ ਕਿਹੜਾ ਜੱਗ ਤੇ ਜਵਾਨਿਆ।
ਮੈਂ ਤਾਂ ਜੰਗ ਵਿੱਚ ਲਿਆ ਦਿਆਂ ਤੂਫਾਨ ਆ।
ਮੇਰੇ ਜਿਹਾ ਕਿਹੜਾ ਜੱਗ ਤੇ ਜਵਾਨਿਆ।
ਮੈਂ ਤਾਂ ਜੰਗ ਵਿੱਚ ਲਿਆ ਦਿਆਂ ਤੂਫਾਨ ਆ।
ਮੇਰੇ ਸਾਵੇਂ ਲੜੂ ਕਿਹੜਾ ਬਲਵਾਨਿਆ।
ਓ ਮੇਰੇ ਸਾਹਮਣੇ ਲੜੂ ਕਿਹੜਾ ਬਲਵਾਨ ਆ।
ਆਡੀ ਮਾਰ ਕਹਿੰਦਾ ਧਰਤ ਹਿਲਾਵਾਂ, ਦੇਵੇ ਸਰਕਾਰ ਆਗਿਆ। ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ। ਜਿਹਨੂੰ ਹਿੰਦੀਆਂ ਦਾ ਪੀਰ ਲੋਕ ਕਹਿੰਦੇ ਨੇ,
ਜਿਹਦਾ ਨਾਂ ਸੁਣ ਸੂਰਮੇ ਤਾਂ ਰਹਿੰਦੇ ਨੇ।
ਆ ਜਿਹਨੂੰ ਹਿੰਦੀਆਂ ਦਾ ਪੀਰ ਲੋਕ ਕਹਿੰਦੇ ਨੇ, ਤੇ ਜਿਹਦਾ ਨਾਂ ਸੁਣ ਸੂਰਮੇ ਤਰੈਂਦੇ ਨੇ, ਜਿਹਦੇ ਚਰਨਾਂ ਤੇ ਲੋਕ ਆਣ ਕੇ ਤੇ ਟੈਂਦੇ ਨੇ, ਤੇ ਉਹਦਾ ਵਸਦਾ ਆਨੰਦਪੁਰ ਠਾਵਾਂ। ਜਿਹਨੂੰ ਹਿੰਦੀਆਂ ਦਾ ਪੀਰ ਲੋਕ ਕਹਿੰਦੇ ਨੇ,
ਜਿਹਦਾ ਨਾਂ ਸੁਣ ਸੂਰਮੇ ਤਾਂ ਰਹਿੰਦੇ ਨੇ।
ਜਿਹਨੂੰ ਹਿੰਦੀਆਂ ਦਾ ਪੀਰ ਲੋਕ ਕਹਿੰਦੇ ਨੇ,
ਉਹ ਜਿਹਦਾ ਨਾਂ ਸੁਣ ਸੂਰਮੇ ਰਹਿੰਦੇ ਨੇ,
ਜਿਹਦੇ ਚਰਨਾਂ ਤੇ ਲੋਕ ਆਣ ਢਹਿੰਦੇ ਨੇ,
ਉਹ ਜਿਹਦੇ ਚਰਨਾਂ 'ਚ ਲੋਕ ਆਣ ਪੈਂਦੇ ਨੇ।
ਉਹਦਾ ਵਸਦਾ ਆਨੰਦਪੁਰ ਟਾਵਾਂ, ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ। ਖਾ ਕੇ ਕਸਮ ਤੇ ਕਹਿੰਦਾ ਹਾਂ ਕੁਰਾਨ ਦੀ,
ਉਹ ਮੈਨੂੰ ਸੌ ਲੱਗੇ ਦੀਨ ਤੇ ਮਾਨ ਦੀ,
ਖਾ ਕੇ ਕਸਮ ਤੇ ਕਹਿੰਦਾ ਹਾਂ ਕੁਰਾਨ ਦੀ,
ਹੋ ਮੈਨੂੰ ਸੌ ਲੱਗੇ ਦੀਨ ਤੇ ਮਾਨ ਦੀ।
ਤਨੋ ਮਨੋ ਕਰਾਂ ਸੇਵਾ ਇਸਲਾਮ ਦੀ,
ਉਹ ਤਨੋ ਮਨੋ ਕਰ ਸੇਵਾ ਇਸਲਾਮ ਦੀ।
ਜਿੰਦ ਜਾਨ ਇਸਲਾਮ ਲਈ ਲਗਾਵਾਂ, ਦੇਵੇ ਸਰਕਾਰ ਆਗਿਆ, ਪੀਰ ਹਿੰਦੂਆਂ ਦਾ
ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ।
ਜਾ ਕੇ ਵੇਖ ਲਊਂਗਾ ਸਿੰਘਾਂ ਦੀ ਬਹਾਦਰੀ,
ਉਹ ਨਿੱਤ ਬਾਦਸ਼ਾਹ ਦੀ ਕਰਦੇ ਨੇ ਰਾਤਰੀ,
ਜਾ ਕੇ ਵੇਖ ਲਊਂਗਾ ਸਿੰਘਾਂ ਦੀ ਬਹਾਦਰੀ,
ਉਹ ਨਿੱਤ ਬਾਦਸ਼ਾਹ ਦੀ ਕਰਦੇ ਨੇ ਰਾਤਰੀ।
ਸਾਡੇ ਨਾਲ ਸਾਰੀ ਹਿੰਦੂ ਹੈ ਬਰਾਦਰੀ,
ਉਹ ਸਾਡੇ ਨਾਲ ਸਾਰੀ ਹਿੰਦੂ ਹੈ ਬਰਾਦਰੀ।
ਫੜ ਫੜਦਿਆਂ ਸਿੰਘਾਂ ਨੂੰ ਸਜਾਵਾਂ, ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ ਕੇ ਲਿਆਵਾਂ,
ਦੇਵੇ ਸਰਕਾਰ ਆਗਿਆ।
ਉਹ ਗੱਲ ਮੰਨੀ ਹੋਈ ਵਿੱਚ ਹੈ ਜਹਾਨ ਦੇ, ਤੇ ਜਦੋਂ ਮਾੜੇ ਦਿਨ ਹੁੰਦੇ ਇਨਸਾਨ ਦੇ।
ਗੱਲ ਮੰਨੀ ਹੋਈ ਵਿੱਚ ਹੈ ਜਹਾਨ ਦੇ,
ਉਹ ਜਦੋਂ ਮਾੜੇ ਦਿਨ ਹੁੰਦੇ ਇਨਸਾਨ ਦੇ,
ਬੰਦਾ ਮੱਥਾ ਲਾਉਂਦਾ ਨਾਲ ਭਗਵਾਨ ਦੇ।
ਉਹ ਬੰਦਾ ਮੱਥਾ ਲਾਉਂਦਾ ਨਾਲ ਭਗਵਾਨ ਦੇ।
ਦਿਲ ਠੀਕ ਗੱਲ ਕਹੀ ਹੈ ਦਨਾਵਾ,
ਦੇਵੇ ਸਰਕਾਰ ਆਗਿਆ, ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ।
ਪੀਰ ਹਿੰਦ ਦਾ ਮੈਂ ਪੀਰ ਹਿੰਦ ਦਾ ਮੈਂ
ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ।
ਪੀਰ ਹਿੰਦ
ਹਿੰਦ ਦਾ ਮੈਂ ਬੰਨ ਕੇ ਲਿਆਵਾਂ, ਦੇਵੇ ਸਰਕਾਰ ਆਗਿਆ। ਹੋ।
ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ ਵਾਂ ਕਿ ਬਾਈ ਧਾਰ ਦੇ ਪਹਾੜੀ ਰਾਜਿਆਂ ਵਿੱਚੋਂ ਰਾਜਾ ਭੀਮ ਚੰਦ ਨਹੀਂ ਹੁਣ ਚੜ ਕੇ ਆਇਆ। ਸਤਾਰਾਂ ਸੌ ਬਾਈ ਤੋਂ ਲੈ ਕੇ ਸਤਾਰਾਂ ਸੌ ਉਣੰਜਾ ਤੱਕ ਰਾਜ ਰਹਿੰਦਾ ਰਾਜੇ ਭੀਮ ਚੰਦ ਦਾ। ਰਾਜਾ ਭੀਮ ਚੰਦ ਮਰ ਜਾਂਦਾ ਹੈ। ਉਹਦੇ ਤੋਂ ਬਾਅਦ ਉਹਦਾ ਪੁੱਤਰ ਆਉਂਦਾ, ਇਸ ਤਖਤ ਤੇ ਬਹਿੰਦਾ ਰਾਜਾ ਅਜਮੇਰ ਚੰਦ। ਇਹ ਰਾਜਾ ਅਜਮੇਰ ਚੰਦ ਉਹ ਹੈ ਜਿਹਨੇ ਅਨੰਦਪੁਰ ਸਾਹਿਬ ਤੇ ਜਿੰਨੇ ਕਿਲੇ ਗੁਰੂ ਕਲਗੀਧਰ ਮਹਾਰਾਜ ਨੇ ਆਪਣੇ ਹੱਥੀਂ ਬਣਵਾਏ ਸਨ, ਇਹ ਰਾਜਾ ਅਜਮੇਰ ਚੰਦ ਨੇ ਸਾਰੇ ਕਿਲੇ ਉਸ ਵਕਤ ਢਵਾਏ ਸਨ। ਇਹ ਰਾਜਾ ਅਜਮੇਰ ਚੰਦ ਰਾਜੇ ਭੀਮ ਚੰਦ ਦਾ ਪੁੱਤਰ ਹੈ। ਇਹਨੇ ਔਰੰਗਜ਼ੇਬ ਦੇ ਭਰੇ ਦਰਬਾਰ ਅੰਦਰ ਆਖਿਆ, ਉਹਨੇ ਆਖਿਆ ਜਹਾਂਪਨਾਹ, ਗੁਰੂ ਕਲਗੀਧਰ ਦੇ ਦਰਬਾਰ ਵਿੱਚ ਮੁਸਲਮਾਨ ਰਿਪੋਰਟਰ ਅਬਦੁਲ ਤੁਰਾਨੀ ਉਸ ਵਕਤ ਤੇਰਾ ਸੀਆਈਡੀ ਰਿਪੋਰਟਰ ਹੈ, ਜਿਸ ਵਕਤ ਅੰਮ੍ਰਿਤ ਦੀ ਵਿਸਾਖੀ ਦੀ ਸਿਰਜਣਾ ਹੋਈ ਖਾਲਸਾ ਪੰਥ ਦੀ, ਔਰੰਗਜ਼ੇਬ ਤੇਰਾ ਸੀਆਈਡੀ ਰਿਪੋਰਟਰ ਜਿਹੜਾ ਅਬਦੁਲ ਤੁਰਾਨੀ ਹੈ, ਉਹ ਤੈਨੂੰ ਰਿਪੋਰਟ ਦੇਣ ਵਾਸਤੇ ਤੂੰ ਉੱਥੇ ਭੇਜਿਆ ਸੀ। ਗੁਰੂ ਕਲਗੀਧਰ ਮਹਾਰਾਜ ਦੀ ਸ਼ੋਭਾ ਵੇਖ ਕੇ ਉਹ ਅੰਮ੍ਰਿਤ ਛਕ ਕੇ ਤੇ ਅਜਮੇਰ ਸਿੰਘ ਬਣ ਗਿਆ। ਤੇ ਤੂੰ ਇੱਥੋਂ ਹਿਸਾਬ ਲਾ, ਆਉਣ ਵਾਲੇ ਤੇਰੇ ਰਾਜ ਨੂੰ ਖਤਰਾ ਹੈ। ਜਿਹੜਾ ਉਹਦੇ ਕੋਲ ਚਲ ਜਾਂਦਾ ਉਹਦਾ ਹੀ ਹੋ ਕੇ ਰਹਿ ਜਾਂਦਾ, ਜਿਹੜਾ ਉਹਦੇ ਕੋਲ ਚਲੇ ਜਾਂਦਾ ਉਹ ਵਾਪਸ ਨਹੀਂ ਮੁੜਦਾ। ਜੇ ਤੂੰ ਨਾ ਟਾਈਮ ਤੇ ਗੋਬਿੰਦ ਸਿੰਘ ਨੂੰ ਖਤਮ ਕੀਤਾ, ਚਾਹੇ ਫੜ ਕੇ ਦਿੱਲੀ ਦਰਬਾਰ ਤੇ ਪੇਸ਼ ਨਾ ਕੀਤਾ, ਆਉਣ ਵਾਲੇ ਦਿਨਾਂ ਵਿੱਚ ਤੇਰੇ ਰਾਜ ਨੂੰ ਵੀ ਖਤਰਾ ਹੈ। ਹੁਣ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਦਸ ਹਜ਼ਾਰ ਫੌਜ ਲੈ ਕੇ ਪੈਂਡੇ ਖਾਂ ਤੁਰਿਆ। ਇਹਨੇ ਆਖਿਆ ਮੈਨੂੰ ਚੋਣਵੇਂ ਜਵਾਨ ਚਾਹੀਦੇ ਜਿਹੜੇ ਜੰਗ ਦੇ ਵਿੱਚ ਲੜਨ ਤੇ ਮਰਨ ਵਾਲੇ ਹੋਣ, ਪਿੱਛੇ ਪੈਰ ਹਟਾਉਣ ਵਾਲੇ ਨਾ ਹੋਣ। ਇਹਨਾਂ ਦੇ ਵਿੱਚ ਇੱਕ ਦੀਨਾ ਬੇਗ ਜਿਹੜਾ ਪੈਂਡੇ ਖਾਨ ਦੇ ਨਾਲ ਤੁਰਿਆ। ਇਹਨੇ ਆਖਿਆ ਮੈਂ ਗੋਬਿੰਦ ਸਿੰਘ ਨੂੰ ਬੰਨ ਕੇ ਉਹਦਾ ਸਾਰਾ ਆਨੰਦਪੁਰ ਢਾਹ ਕੇ ਮਿੱਟੀ ਵਿੱਚ ਮਿਲਾ ਦੇਵਾਂਗਾ, ਗਲ ਵਿੱਚ ਮੋਟਾ ਸੰਗਲ ਪਾ ਕੇ ਤੈਨੂੰ ਦਿੱਲੀ ਦਰਬਾਰ ਤੇ ਪੇਸ਼ ਕਰਾਂਗਾ। ਪਰ ਯਾਦ ਰੱਖਣਾ, ਦੁਨੀਆ ਦੇ ਉੱਤੇ ਇਹੋ ਜਿਹਾ ਪੁੱਤ ਨਹੀਂ ਪੈਦਾ ਕਿਸੇ ਨੇ ਕੀਤਾ ਮਾਂ ਨੇ, ਜਿਹੜਾ ਗੁਰੂ ਕਲਗੀਧਰ ਮਹਾਰਾਜ ਨੂੰ ਹੱਥੋਂ ਹੱਥੀ ਫੜ ਕੇ ਤੇ ਬੰਨ ਕੇ ਲੈ ਜਾਵੇਗਾ ਆਨੰਦਪੁਰ ਸਾਹਿਬ ਤੋਂ। ਉਸ ਵਕਤ ਜੇ ਪੈਂਡੇ ਖਾਂ ਦੀਨਾ ਬੇਗ, ਪੈਂਡੇ ਖਾਂ ਇੱਕ ਐਸਾ ਨਿਸ਼ਾਨਚੀ ਹੈ ਔਰੰਗਜ਼ੇਬ ਦੇ ਦਰਬਾਰ ਦਾ, ਉਹਦਾ ਕਦੇ ਵੀ ਤੀਰ ਖਾਲੀ ਨਹੀਂ ਗਿਆ। ਉਹ ਇੰਨਾ ਲੜਾਕਾ ਜਵਾਨ ਹੈ, ਹੰਕਾਰ ਹੈ ਉਹਨੂੰ ਕਿ ਮੈਨੂੰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਸ਼ਾਹੀ ਖਿਲਤ ਨਾਲ ਇਨਾਮ ਨਵਾਜਿਆ ਜਾਣਾ, ਮੇਰਾ ਸਤਿਕਾਰ ਹੋਣਾ, ਜੇ ਮੈਂ ਫੜ ਕੇ ਲੈ ਆਇਆ ਤੇ ਹੋ ਸਕਦਾ ਮੈਂ ਕਿਸੇ ਤਖਤ ਦੇ ਉੱਤੇ ਬਹਿ ਕੇ ਆਪ ਰਾਜ ਕਰਾਂਗਾ। ਪਰ ਇਹਨੂੰ ਇਹ ਨਹੀਂ ਪਤਾ ਕਿ ਜੇ ਤੂੰ ਗੁਰੂ ਕਲਗੀਧਰ ਮਹਾਰਾਜ ਦੇ ਉੱਤੇ ਚੜ੍ਹ ਕੇ ਜਾਏਗਾ ਤੇ ਤੂੰ ਵਾਪਸ ਨਹੀਂ ਮੁੜਦਾ। ਮੈਂ ਨਾਲ ਹੀ ਦੱਸ ਦੇਵਾਂ, ਕਈ ਵਾਰ ਸਾਡੇ ਮਨ ਦੇ ਵਿੱਚ ਇਹ ਵਹਿਮ ਹੁੰਦਾ ਹੈ, ਭਰਮ ਪੈ ਜਾਂਦਾ ਕਿ ਗੁਰੂ ਕਲਗੀਧਰ ਮਹਾਰਾਜ ਕੇਵਲ ਜੰਗਾਂ ਹੀ ਕਰਦੇ ਰਹੇ ਨੇ। ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਵੀ ਲੜਾਈ ਦੇ ਹਾਮੀ ਨਹੀਂ। ਨਾ ਉਹਨਾਂ ਇਹ ਨੀਤੀ ਸੋਚੀ ਹੈ ਕਿ ਆਪਾਂ ਕਿਸੇ ਦਾ ਜ਼ਮੀਨ ਜਿਹੜੀ ਦੱਬ ਲੈਣੀ ਹੈ, ਕਿਸੇ ਦਾ ਹੱਕ ਮਾਰ ਲੈਣਾ, ਕਿਸੇ ਦਾ ਰਾਜ ਖੋਹ ਲੈਣਾ। ਇੱਥੇ ਤੇ ਉਹ ਵੀ ਆਏ ਜਿਨ੍ਹਾਂ ਦੇ ਕੋਲ ਰਾਜ ਭਾਗ ਸਨ ਤੇ ਉਹਨਾਂ ਮਦਦ ਆਣ ਕੇ ਗੁਰੂ ਕਲਗੀਧਰ ਮਹਾਰਾਜ ਦੀ ਮੰਗੀ। ਉਹਨਾਂ ਆਖਿਆ ਮਹਾਰਾਜ ਤੁਸੀਂ ਸਾਡੀ ਮਦਦ ਕਰੋ, ਤੇ ਮੇਰੇ ਦਾਤੇ ਨੇ ਉਹਨਾਂ ਦੀ ਵੀ ਮਦਦ ਮਦਦ ਕੀਤੀ ਹੈ। ਗੁਰੂ ਕਲਗੀਧਰ ਮਹਾਰਾਜ ਲੜਾਈ ਦੇ ਹਾਮੀ ਨਹੀਂ। ਇਹ ਜਦੋਂ ਤੁਸੀਂ ਪੁਰਾਤਨ ਇਤਿਹਾਸ ਜਿਹੜੇ ਬਾਲ ਤੋਂ ਲੈ ਕੇ ਗੁਰੂ ਕਲਗੀਧਰ ਮਹਾਰਾਜ ਦੇ ਇਤਿਹਾਸ ਨੇ, ਉਹ ਤੁਹਾਨੂੰ ਸਿੱਧ ਕਰ ਦੇਣਗੇ। ਜੇ ਦੂਸਰੇ ਧਰਮ ਦੇ ਮੁਸਲਮਾਨ ਫਕੀਰ ਜਨਮ ਦੇ ਵੇਲੇ ਜਾ ਕੇ ਬਾਲ ਗੋਬਿੰਦ ਰਾਏ ਦੇ ਕੋਲ ਕਹਿੰਦੇ ਨੇ, ਮਹਾਰਾਜ ਤੁਸੀਂ ਕਿੰਨਾ ਵਾਸਤੇ ਆਏ ਹੋ? ਉਸ ਵਕਤ ਦੋ ਕੁੱਜੀਆਂ ਪਿਛਲੇ ਦਿਨਾਂ 'ਚ ਤੁਸੀਂ ਆਪ ਸਰਵਣ ਕੀਤਾ ਹੈ ਕਿ ਭੀਖਮ ਸ਼ਾਹ ਵਰਗੇ ਉਹਨਾਂ ਦੋ ਕੁੱਜੀਆਂ ਰੱਖ ਕੇ ਸਾਹਮਣੇ ਇਹ ਬੇਨਤੀ ਕੀਤੀ, ਹਜ਼ੂਰ ਤੁਸੀਂ ਸਿੱਖਾਂ ਵਾਸਤੇ ਆਏ ਹੋ ਕਿ ਤੁਸੀਂ ਹਿੰਦੂਆਂ ਵਾਸਤੇ ਆਏ ਹੋ ਕਿ ਤੁਸੀਂ ਮੁਸਲਮਾਨਾਂ ਵਾਸਤੇ ਆਏ ਹੋ? ਜੇ ਤਾਂ ਵਾਕਿਆ ਤੁਸੀਂ ਸਾਰੇ ਧਰਮਾਂ ਦੇ ਸਾਂਝੇ ਹੋ ਤੇ ਇਹਨਾਂ ਦੋ ਕੁੱਜੀਆਂ ਤੋਂ ਪਤਾ ਲੱਗ ਜਾਵੇਗਾ। ਮੇਰੇ ਸ਼ਹਿਨਸ਼ਾਹ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵਕਤ ਪੀਰ ਭੀਖਮ ਸ਼ਾਹ ਦਾ ਸ਼ੰਕਾ ਨਿਵਾਰ ਕੇ ਦੋਵਾਂ ਕੁੱਜੀਆਂ ਤੇ ਹੱਥ ਰੱਖ ਕੇ ਇਹ ਗੱਲ ਜ਼ਾਹਰ ਕਰ ਦਿੱਤੀ, ਪੀਰ ਜੀ ਅਸੀਂ ਸਾਰੇ ਧਰਮਾਂ ਦੇ ਸਾਂਝੇ ਹਾਂ, ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੈ, ਕੋਈ ਵੀ ਸਾਡੇ ਕੋਲ ਆਵੇ ਅਸੀਂ ਉਹਦੇ ਨਾਲ ਹੈ। ਜਿਸ ਵਕਤ ਇਹ ਇਤਿਹਾਸ ਤੁਹਾਨੂੰ ਦੁਹਰਾਉਂਦਾ ਕਿ ਮਹਾਰਾਜ ਲੜਾਈ ਦੇ ਹਾਮੀ ਨਹੀਂ, ਨਾ ਜੰਗਾਂ ਦੇ ਨੇ, ਜੇ ਘਰ ਦੇ ਵਿੱਚ ਆਣ ਕੇ ਕੋਈ ਲੜਾਈ ਪੈ ਜਾਵੇ ਪੈ ਜਾਵੇ ਫਿਰ ਤੇ ਮੇਰੇ ਦਾਤੇ ਦਾ ਹੁਕਮ ਹੈ, ਜੱਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਫਿਰ ਘੱਟ ਨਹੀਂ ਕੀਤੀ ਜਾਂਦੀ। ਇੱਕ ਬੰਨੇ ਦੀਨਾ ਬੇਗ ਹੈ ਤੇ ਦੂਸਰੇ ਬੰਨੇ ਪੈਂਡੇ ਖਾਂ, ਇਹ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਹੰਕਾਰੀ ਪਠਾਨ ਚੜ੍ਹ ਕੇ ਗੁਰੂ ਕਲਗੀਧਰ ਮਹਾਰਾਜ ਦੇ ਉੱਤੇ ਆਏ ਨੇ। ਯਾਦ ਰੱਖਣਾ, ਸੰਸਾਰ ਦੇ ਵਿੱਚ ਦੋ ਕੌਮਾਂ ਨੇ ਲੜਾਕੀਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਤਿੰਨ ਕੌਮਾਂ ਮੰਨੀਆਂ ਜਾਂਦੀਆਂ ਸਨ। ਇੱਕ ਮਰਹੱਟੇ ਸਨ ਜਿਹੜੇ ਮੈਦਾਨੇ ਜੰਗ ਵਿੱਚ ਮਰ ਕੇ ਹੀ ਹਟਦੇ ਸਨ, ਉਹ ਉਦਾਂ ਨਹੀਂ ਸਨ ਹਟਦੇ। ਦੂਸਰੀ ਪਠਾਨ ਕੌਮ ਹੈ। ਅੱਜ ਤੱਕ ਤੁਸੀਂ ਦੇਖਦੇ ਹੋ ਅਮਰੀਕਾ ਨੇ ਜ਼ੋਰ ਲਾ ਲਿਆ ਅਫਗਾਨਿਸਤਾਨ ਦੇ ਉੱਤੇ। ਉਹਨਾਂ ਆਖਿਆ ਜੇ ਤੂੰ ਐਡਾ ਹੀ ਪਾਵਰ ਵਾਲਾ, ਜੇ ਤੇਰੇ 'ਚ ਇੰਨਾ ਹੰਕਾਰ ਹੈ, ਤੂੰ ਜ਼ਮੀਨ ਤੇ ਸਾਡੇ ਨਾਲ ਆਣ ਕੇ ਲੜ, ਤੈਨੂੰ ਫੇਰ ਅਸੀਂ ਦੱਸਾਂਗੇ ਕਿ ਪਠਾਣਾਂ ਦੇ ਹੱਥ ਕੀ ਹੁੰਦੇ ਨੇ। ਪਰ ਉਹ ਪਠਾਨ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚੜ੍ਹ ਕੇ ਆਏ ਨੇ। ਪੈਂਡੇ ਖਾਂ ਤੇ ਦੀਨਾ ਬੇਗ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਜਿਸ ਵਕਤ ਗੁਰੂ ਕਲਗੀਧਰ ਮਹਾਰਾਜ ਦੇ ਇਸ ਦਰਬਾਰ ਦੇ ਉੱਤੇ ਆਏ, ਇੱਕ ਪੈਂਡੇ ਖਾਂ ਨੇ ਇਸ਼ਤਿਹਾਰ ਜਾਰੀ ਕੀਤਾ ਹੈ। ਇਸ਼ਤਿਹਾਰ ਅਨੰਦਪੁਰ ਸਾਹਿਬ ਦੀਆਂ ਕੰਧਾਂ ਤੇ ਲੱਗਾ ਹੋਇਆ, ਉਹਦੇ ਉੱਤੇ ਲਿਖਿਆ ਕੀ ਹੈ ਕਿ ਮੇਰੇ ਨਾਲ ਆਣ ਕੇ ਕੋਈ ਵੀ ਲੜਾਈ ਕਰ ਸਕਦਾ ਹੈ, ਮੇਰੇ ਨਾਲ ਤੀਰ ਅੰਦਾਜ਼ੀ ਕਰ ਸਕਦਾ ਹੈ। ਕਿਵੇਂ ਮਾਰੋ ਮਾਰ ਕਰਦਾ ਪੈਂਡੇ ਖਾਂ ਤੇ ਦੀਨਾ ਬੇਗ ਅਨੰਦਪੁਰ ਸਾਹਿਬ ਤੇ ਚੜ੍ਹਾਈ ਕਰਕੇ ਉਹਨੇ ਕਿਹਾ ਮੈਂ ਤਾਂ ਪਹਿਲੇ ਹੱਲੇ ਲੁੱਟ ਲੈਣਾ, ਗੁਰੂ ਦੇ ਕੋਲ ਇੰਨੀ ਤਾਕਤ ਨਹੀਂ ਹੈ। ਕੀ ਉਹ ਮਨ ਦੇ ਵਿੱਚ ਸੋਚਦਾ ਹੁੰਦਾ ਗੁਰੂ ਕਲਗੀਧਰ ਦੇ ਉੱਤੇ ਕਿਵੇਂ ਚੜ੍ਹਾਈ ਕਰਕੇ ਆ ਰਿਹਾ। ਉਸ ਵਕਤ ਦੀ ਵਾਰਤਾ ਆਪ ਜੀ ਦੇ ਸਨਮੁਖ ਢਾਡੀ ਜਥਾ ਇੰਜ ਕਹਿ ਰਿਹਾ।
ਓ ਚੜਿਆ ਪਾਂਦੇ ਖਾਨ ਸੀ ਓ ਕਰਦਾ ਮਾਰੋ ਮਾਰ। ਓ ਚੜਿਆ ਪੈਂਦੇ ਖਾਨ ਸੀ ਓ ਕਰਦਾ ਮਾਰੋ ਮਾਰ।
ਕਹੇ ਪਹਿਲੇ ਹੱਲੇ ਲੁੱਟਣਾ ਮੈਂ ਸਤਿਗੁਰ ਦਾ ਦਰਬਾਰ। ਕਹੇ ਪਹਿਲੇ ਹੱਲੇ ਲੁੱਟਣਾ ਮੈਂ ਸਤਿਗੁਰ ਦਾ ਦਰਬਾਰ।
ਓ ਨਾਰੇ ਮਾਰੀ ਅਲੀ ਦੇ ਸੀ ਸੌ ਸੌ ਇੱਕੇ ਵਾਰ, ਨਾਰੇ ਮਾਰੇ ਅਲੀ ਦੇ। ਓ ਨਾਰੇ ਮਾਰੇ ਅਲੀ ਦੇ ਸੀ ਸੌ ਸੌ ਇੱਕੇ ਵਾਰ। ਓ ਨਾਰੇ ਮਾਰੇ ਅਲੀ ਦੇ ਸੀ ਸੌ ਸੌ ਇੱਕੇ ਵਾਰ।
ਉਸ ਨਾਰੇ ਮਾਰੇ ਅਲੀ ਦੇ ਸੀ ਸੌ ਸੌ ਇੱਕੇ ਵਾਰ। ਉਸ ਨਾਰੇ ਮਾਰੇ ਅਲੀ ਦੇ ਸੀ ਸੌ ਸੌ ਇੱਕੇ ਵਾਰ।
ਓ ਕਹਿੰਦਾ ਜਦ ਮੈਂ ਜੰਮਿਆ ਨਹੀਂ ਵੇਖੀ ਰਣ ਵਿੱਚ ਹਾਰ। ਓ ਕਹਿੰਦਾ ਜਦ ਦਾ ਮੈਂ ਜੰਮਿਆ ਨਹੀਂ ਵੇਖੀ ਰਣ ਵਿੱਚ ਹਾਰ। ਕਹਿੰਦਾ ਜਦ ਦਾ ਮੈਂ ਜੰਮਿਆ ਨਹੀਂ ਵੇਖੀ ਰਣ ਵਿੱਚ ਹਾਰ।
ਉਹ ਕਹਿੰਦਾ ਜਦ ਦਾ ਮੈਂ ਜੰਮਿਆ ਤੇ ਨਹੀਂ ਵੇਖੀ ਰਣ ਵਿੱਚ ਹਾਰ। ਉਹ ਕਹਿੰਦਾ ਕਹਿੰਦਾ ਤੇ ਨਹੀਂ ਵੇਖੀ ਰਣ ਵਿੱਚ ਹਾਰਿਓ, ਨਹੀਂ ਵੇਖੀ ਰਣ ਵਿੱਚ ਹਾਰ। ਉਹ ਕਹਿੰਦਾ ਜਦ ਦਾ ਜੰਮਿਆ ਨਹੀਂ ਵੇਖੀ ਰਣ ਵਿੱਚ ਹਾਰ। ਉਹ ਕਹਿੰਦਾ ਜਦ ਦਾ ਜੰਮਿਆ ਨਹੀਂ ਵੇਖੀ ਰਣ ਵਿੱਚ ਹਾਰ।
ਨਾ ਚੱਲੇ ਕੋਈ ਸੂਰਮਾ ਮੇਰੇ ਤੀਰਾਂ ਦੀ ਟੁਣਕਾਰ। ਨਾ ਚੱਲੇ ਕੋਈ ਸੂਰਮਾ ਮੇਰੇ ਤੀਰਾਂ ਦੀ ਟੁਣਕਾਰ।
ਨਾ ਝੱਲੇ ਕੋਈ ਸੂਰਮਾ ਮੇਰੇ ਤੀਰਾਂ ਦੀ ਟਣਕਾਰ। ਨਾ ਝੱਲੇ ਕੋਈ ਸੂਰਮਾ ਮੇਰੇ ਤੀਰਾਂ ਦੀ ਟਣਕਾਰ।
ਉਹ ਕਹੇ ਮੈਂ ਲਿਆਵਣਾ ਬੰਨ ਕੇ, ਉਹ ਕਹੇ ਮੈਂ ਲਿਆਵਣਾ ਬੰਨ ਕੇ, ਤੇ ਮੈਂ ਹਿੰਦੀਆਂ ਦਾ ਅਵਤਾਰ।
ਉਹ
ਹੋ ਓ ਕਹਿੰਦਾ ਬਨ ਕੇ ਲਿਆਵਣਾ ਮੈਂ ਹਿੰਦੀਆਂ ਦਾ ਅਵਤਾਰ।
ਕਹਿੰਦਾ ਬਨ ਕੇ ਹੈ ਮੈਂ ਲਿਆਵਣਾ ਮੈਂ ਹਿੰਦੀਆਂ ਦਾ ਅਵਤਾਰ।
ਉਹ ਕਹੇ ਲਿਆਉਣਾ ਬੰਨ ਕੇ ਮੈਂ ਹਿੰਦੀਆਂ ਦਾ ਅਵਤਾਰ। ਉਹ ਕਹੇ ਲਿਆਉਣਾ ਬੰਨ ਕੇ ਮੈਂ ਹਿੰਦੀਆਂ ਦਾ ਅਵਤਾਰ।
ਉਹਨੂੰ ਬਾਹੂਬਲ ਤੇ ਮਾਣ ਸੀ ਹੋ ਹੋ ਹੋ। ਉਹਨੂੰ ਬਾਹੂਬਲ ਤੇ ਮਾਣ ਸੀ ਤੇ ਫੌਜਾਂ ਦਾ ਹੰਕਾਰ। ਉਹਨੂੰ ਬਾਹੂਬਲ ਤੇ ਮਾਣ ਸੀ ਤੇ ਫੌਜਾਂ ਦਾ ਹੰਕਾਰ।
ਉਹਨੂੰ ਬਾਹੂਬਲ ਤੇ ਮਾਣ ਸੀ ਤੇ ਫੌਜਾਂ ਦਾ ਹੰਕਾਰ। ਉਹਨੂੰ ਬਾਹੂਬਲ ਤੇ ਮਾਣ ਸੀ ਤੇ ਫੌਜਾਂ ਦਾ ਹੰਕਾਰ।
ਹੋ ਸੀ ਰਲਮੀ ਫਿਲਮੀ ਫੌਜ ਸੀ ਓ, ਸੀ ਰਲਮੀ ਮਿਲਵੀਂ ਫੌਜ ਸੀ ਤੇ ਗਿਣਤੀ ਤੀਸ ਹਜ਼ਾਰ।
ਤੇ ਕੁਝ ਬੇਈਮਾਨ ਪਹਾੜੀਏ।
ਤੇ ਕੁਝ ਬੇਈਮਾਨ ਪਹਾੜੀਏ ਤੇ ਰਲ ਗਏ ਨਾਲ ਗਦਾਰਿਓ, ਤੇ ਰਲ ਗਏ ਨਾਲ ਗਦਾਰ।
ਸੀ ਮਨ ਆਪਣੀ ਮੌਤ ਨੂੰ ਰਿਆ ਪੈਂਦੇ ਖਾਂ ਵੰਗਾਰ। ਸੀ ਮਨ ਆਪਣੀ ਮੌਤ ਨੂੰ ਰਿਆ ਪੈਂਦੇ ਖਾਂ ਵੰਗਾਰ।
ਸੀ ਮਾਨੋ ਆਪਣੀ ਮੌਤ ਨੂੰ ਰਿਆ ਪੈਂਦੇ ਖਾਨ ਵੰਗਾਰ। ਸੀ ਮਾਨੋ ਆਪਣੀ ਮੌਤ ਨੂੰ ਰਿਆ ਪੈਂਦੇ ਖਾਨ ਵੰਗਾਰ, ਪੈਂਦੇ ਖਾਨ ਵੰਗਾਰ, ਪੈਂਦੇ ਖਾਨ ਵੰਗਾਰ।
ਰਿਆ ਰਿਆ। ਹੋ।